ਹੌਲੀ ਉੱਡ ਰਿਹਾ। ਕਿ ਯਾਰ ਬੈਠੇ ਦਿੱਲੀ ਪਿੰਡੋਂ ਆਏ ਰਾਤ ਦੇ, ਮੇਰੀਆਂ ਰਾਹਾਂ ਦੇ ਵੱਲ ਹੋਣੇ ਝਾਕਦੇ, ਤਾਂਹੀਓ ਸਾਨੂੰ ਵੀ ਤੜਫ ਲੱਗੀ ਰਹਿੰਦੀ ਆ। ਉਹ ਕਈ ਸਾਲਾਂ ਬਾਅਦ ਜਾਂਦੇ ਆ, ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ। ਬਹੁਤ ਪੰਜਾਬ ਦੇ ਨਾਂ ਤੇ ਤਾੜੀਆਂ ਮਾਰੋ ਇੱਕ ਵਾਰ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆ। ਕਿ ਬੁੱਢੀ ਮੇਰੀ ਮਾਂ ਦਾ ਵੱਧ ਜਾਊ ਹੌਸਲਾ ਮੈਂ ਜਦੋਂ ਮਿਲੂੰ ਭੱਜ ਕੇ, ਬਾਪੂ ਵੀ ਵਿਚਾਰਾ ਮਨ ਭਰੀ ਖੜਾ ਹੋਣਾ ਹੈ ਹੌਂਕਿਆਂ ਨੂੰ ਦੱਬ ਕੇ, ਖੁਸ਼ੀ ਜਾਂਦੀ ਨਹੀਂ ਸੰਭਾਲੀ ਪਿੰਡ ਜਾਣ ਦੀ, ਬੁਣਦੇ ਖੁਆਬ ਜਾਂਦੇ ਆ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆ। ਕਿ ਪਹੁੰਚਿਆ ਗਿਆ ਨਾ ਜਿਹਦੇ ਵਿਆਹ ਉੱਤੇ ਸਿਰ ਤੇ ਉਲਾਂਭਾ ਭੈਣ ਦਾ, ਬਣਦਾ ਫਰਜ਼ ਉਹਦਾ ਸ਼ੇਰੋਂ ਵਾਲਿਆ ਉਹ ਗੁੱਸੇ ਹੋ ਕੇ ਬਹਿਣ ਦਾ। ਕਿ ਮੱਟ ਸੁੱਖੀ ਸਾਂਦੀ ਵਤਨਾਂ ਨੂੰ ਪਹੁੰਚੀਏ ਕਰੀ ਫਰਿਆਦ ਜਾਂਦੇ ਆ। ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆ। ਕਿ ਭੈਣ ਭਾਈ ਮਾਪੇ ਆ ਗਏ ਯਾਰ ਛੱਡ ਕੇ, ਲੋਹੜੀਆਂ ਦੀਵਾਲੀਆਂ ਤਿਉਹਾਰ ਛੱਡ ਕੇ, ਅੱਧ ਨੀਂਦਾ ਕੰਮਾਂ ਉੱਤੇ ਤੁਰਿਆ ਫਿਰਾਂ ਮੈਂ, ਨਾ ਹੀ ਪੀਣ ਦਾ ਇਹ ਟਾਈਮ ਨਾ ਹੀ ਟਾਈਮ ਖਾਣ ਦਾ। ਲੋਕਾਂ ਨੂੰ ਤਾਂ ਦਿਸਦਾ ਮੈਂ ਡਾਲਰ ਕਮਾਉਂਦਾ, ਪਰ ਕੀ ਕੀ ਮੈਂ ਗਵਾਇਆ ਮੇਰਾ ਦਿਲ ਜਾਣਦਾ, ਕੀ ਕੀ ਮੈਂ ਗਵਾਇਆ ਮੇਰਾ ਦਿਲ ਜਾਣਦਾ। ਕਿ ਬੜਾ ਹੀ ਸੀ ਲਾਡਲਾ ਮੈਂ ਮਾਂ ਦਾ ਦੁਲਾਰਾ, ਜਿਹਨੂੰ ਛੱਡ ਪ੍ਰਦੇਸ ਆ ਕੇ ਬਹਿ ਗਿਆ। ਬਾਪੂ ਕਹਿੰਦਾ ਜਾਣ ਲੱਗੇ ਵੇਖਣਾ ਚਾਹੁੰਦੀ ਸੀ ਤੈਨੂੰ ਬਿਨਾਂ ਵੇਖੇ ਰੱਬ ਜਿਹਨੂੰ ਲੈ ਗਿਆ। ਆ ਡਾਲਰਾਂ ਨੇ ਉਹਨੂੰ ਕਿਹੜਾ ਮੋੜ ਕੇ ਲਿਆਉਣਾ ਹੈ, ਭਾਵੇਂ ਸ਼ਿਵਿਆਂ ਦੀ ਰਾਖ ਫਿਰਾਂ ਛਾਣਦਾ। ਲੋਕਾਂ ਨੂੰ ਤਾਂ ਦਿਸਦਾ ਮੈਂ ਡਾਲਰ ਕਮਾਉਂਦਾ, ਪਰ ਕੀ ਕੀ ਮੈਂ ਗਵਾਇਆ ਮੇਰਾ ਦਿਲ ਜਾਣਦਾ। ਜਦੋਂ ਨਿੱਕੀ ਭੈਣ ਦਾ ਵਿਆਹ ਹੋਇਆ ਸੀ, ਰੋਇਆ ਸੀ ਸਟੋਰ ਵਿੱਚ ਵੜ ਕੇ, ਸਿੱਕਵੇ ਸ਼ਿਕਾਇਤਾਂ ਲੈ ਕੇ ਤੁਰ ਗਈ ਵਿਚਾਰੀ ਰੋਂਦੀ ਰੋਂਦੀ ਉਹ ਵੀ ਡੋਲੀ ਚੜ੍ਹ ਕੇ। ਓਏ ਧੀਆਂ ਜਿਹੀ ਭੈਣ ਨੂੰ ਨਾ ਹੱਥੀਂ ਵਿਦਾ ਕੀਤਾ, ਓਏ ਮੰਦ ਭਾਗਾ ਭਾਈਆਂ ਮੈਂ ਜਹਾਨ ਦਾ। ਲੋਕਾਂ ਨੂੰ ਤਾਂ ਦਿਸਦਾ ਮੈਂ ਡਾਲਰ ਕਮਾਉਂਦਾ, ਪਰ ਕੀ ਕੀ ਮੈਂ ਗਵਾਇਆ ਮੇਰਾ ਦਿਲ ਜਾਣਦਾ, ਮੇਰਾ ਦਿਲ ਜਾਣਦਾ। ਅੱਜ ਪੰਜਾਬ ਪੰਜਾਬ ਖਾਲੀ ਹੋਈ ਜਾਂਦਾ ਸਬਜੀ, ਬੜਾ ਫਿਕਰ ਹੈ ਇਸ ਗੱਲ ਦਾ। ਸੱਤ ਸਾਲ ਹੋ ਗਏ ਬੇਟੇ ਨੂੰ ਗਏ ਨੂੰ, ਗਵਾਂਢੀ ਦੇ ਨੂੰ। ਫੋਨ ਵੀ ਕਦੇ ਕਦੇ ਕਰਦਾ ਹੈ, ਬੋਲਦਾ ਵੀ ਅੰਗਰੇਜ਼ੀ ਹੈ। ਕਿ ਅੱਜ ਕੱਲ੍ਹ ਤੇ ਪੰਜਾਬੀ ਵੀ ਨਹੀਂ ਬੋਲਦਾ, ਜਦੋਂ ਬੋਲਦਾ ਨਹੀਂ ਕਾਲਜਾ ਝੰਜੋੜਦਾ, ਨਾ ਹੀ ਸੁਣਦਾ ਏ ਸਾਡੀ ਨਾ ਕੋਈ ਆਪਣਾ ਦਿਲ ਵਾਲਾ ਦੁੱਖੜਾ ਫਰੋਲਦਾ। ਪੂਰੇ ਸੱਤ ਸਾਲ ਹੋ ਗਏ ਪਿੰਡੋਂ ਗਏ ਨੂੰ, ਬੈਠੇ ਨਹੀਂ ਨਾਲ ਕਦੇ ਜੁੜ ਕੇ। ਓਏ ਨਾਂ ਸੀ ਰੱਖਿਆ ਪੰਜਾਬ ਸਿੰਘ ਪੁੱਤ ਦਾ, ਪਰ ਆਇਆ ਨਹੀਂ ਪੰਜਾਬ ਕਦੇ ਮੁੜ ਕੇ, ਆਇਆ ਨਹੀਂ ਪੰਜਾਬ ਕਦੇ ਮੁੜ ਕੇ। ਇਹਨਾਂ ਡਾਲਰਾਂ ਤੇ ਪੌਂਡਾਂ ਦਾ ਕੀ ਕਰਨਾ, ਜੋ ਦੁੱਖ ਸੁੱਖ 'ਚ ਸ਼ਰੀਕ ਹੋਣ ਦਿੰਦੇ ਨਾ, ਦੂਰੋਂ ਬੈਠਿਆਂ ਤੋਂ ਧਾਹਾਂ ਮਰਵਾਉਂਦੇ ਆ, ਗਲ ਲੱਗ ਕੇ ਕਦੇ ਵੀ ਰੋਣ ਦਿੰਦੇ ਨਾ। ਪਰਦੇਸੀਆਂ ਦੇ ਕਿੰਨੇ ਅਰਮਾਨ ਜੋ ਹੰਝੂਆਂ 'ਚ ਵਹਿ ਗਏ ਨੇ ਰੁੜ ਰੁੜ ਕੇ। ਓਏ ਨਾਂ ਸੀ ਰੱਖਿਆ ਪੰਜਾਬ ਸਿੰਘ ਪੁੱਤ ਦਾ, ਪਰ ਆਇਆ ਨਹੀਂ ਪੰਜਾਬ ਕਦੇ ਮੁੜ ਕੇ। ਨਿੱਕੀ ਭੈਣ ਦਾ ਵਿਆਹ ਜਦੋਂ ਹੋਇਆ ਸੀ, ਲਾ ਕੇ ਵੀਡੀਓ ਰੱਖੀ ਸੀ ਕਾਲ ਉਸਨੇ। ਅੱਜ ਕੱਲ੍ਹ ਤੁਸੀਂ ਪੈਲਸਾਂ 'ਚ ਦੇਖਿਆ ਕਰੋ, ਵੀਡੀਓ ਕਾਲ ਕਰਕੇ ਦਿਖਾਉਂਦੇ ਆ ਵੀ ਇਹਨਾਂ ਡਾਲਰਾਂ ਪੌਂਡਾਂ ਦੱਸੋ ਕੀ ਫਿਰ ਕਰਨਾ ਜਦੋਂ ਰਿਸ਼ਤੇ ਗਵਾ ਲਏ। ਕਿ ਨਿੱਕੀ ਭੈਣ ਦਾ ਵਿਆਹ ਜਦੋਂ ਹੋਇਆ ਸੀ, ਲਾ ਕੇ ਵੀਡੀਓ ਰੱਖੀ ਸੀ ਕਾਲ ਉਸਨੇ। ਜਦੋਂ ਚੰਦਰੀ ਦੀ ਡੋਲੀ ਵਿਦਾ ਹੋਈ ਸੀ, ਰੋ ਰੋ ਮੰਦੜਾ ਕੀਤਾ ਸੀ ਹਾਲ ਉਸਨੇ। ਆਪ ਆਇਆ ਨਹੀਂ, ਡਾਲਰ ਉਹਨੇ ਭੇਜਤੇ, ਕੁਝ ਜੋੜੇ ਕੁਝ ਭੇਜੇ ਫੜ ਫੁੜ ਕੇ। ਨਾਂ ਸੀ ਰੱਖਿਆ ਪੰਜਾਬ ਸਿੰਘ ਪੁੱਤ ਦਾ, ਪਰ ਆਇਆ ਨਹੀਂ ਪੰਜਾਬ ਕਦੇ ਮੁੜ ਕੇ। ਕਿ ਘਰ ਛੱਡਣਾ ਪੈਂਦਾ ਹੈ ਰੋਟੀ ਵਾਸਤੇ, ਅਸੀਂ ਵੀ ਛੱਡਿਆ, ਕਾਤਲ ਸਾਹਿਬ ਨੇ ਵੀ ਛੱਡਿਆ, ਟਰੱਕ ਡਰਾਈਵਰ ਵੀ ਘਰ ਛੱਡਦਾ ਹੈ, ਆਲ੍ਹਣਿਆਂ ਚੋਂ ਪੰਛੀ ਵੀ ਜਾਂਦੇ ਆ, ਉਹ ਵੀ ਮੁੜ ਕੇ ਆਉਂਦੇ ਆ। ਪਰ ਕੋਈ ਟਰੱਕ ਡਰਾਈਵਰ ਹੈ, ਕੋਈ ਐਨ ਆਰ ਆਈ ਹੈ, ਪਰ ਜਿਹੜੇ ਐਨ ਆਰ ਆਈ ਮੁੜਦੇ ਨਹੀਂ ਪਰਦੇਸੀ।
ਕਿ ਘਰ ਛੱਡਣਾ ਪੈਂਦਾ ਏ ਰੋਟੀ ਵਾਸਤੇ, ਮੰਨਦਿਆਂ ਇਹਦਾ ਚੱਲ ਮੱਟ ਓਏ, ਪਰ ਕਦੇ ਵੀ ਨਾ ਫੇਰ ਘਰੇ ਮੁੜਨਾ, ਇਹ ਤੇ ਗਲਤ ਗੱਲ ਮੱਟ ਓਏ। ਜਦੋਂ ਰਿਸ਼ਤੇ ਗਵਾ ਲਏ ਸ਼ੇਰੋਂ ਵਾਲਿਆ, ਕੰਮ ਆਉਣੇ ਕੀ ਬਹਾਏ ਹੋਏ ਮੁੜ ਕੇ। ਨਾਂ ਸੀ ਰੱਖਿਆ ਪੰਜਾਬ ਸਿੰਘ ਪੁੱਤ ਦਾ, ਪਰ ਆਇਆ ਨਹੀਂ ਪੰਜਾਬ ਕਦੇ ਮੁੜ ਕੇ। ਕਿ ਰੋਟੀ ਜੋਗੇ ਹੋ ਗਏ ਪੁੱਤ ਆ ਜਾਵੇ ਘਰੇ ਤੂੰ, ਹੋ ਗਈਆਂ ਕਮਾਈਆਂ ਬਹੁਤ ਛੱਡ ਦੇ ਪਰੇ ਤੂੰ। ਇਹਨਾਂ ਡਾਲਰਾਂ ਦਾ ਲਾਲਚ ਲੈਣਾ ਵੇ ਬੰਦਾ ਕਦੇ ਵੀ ਨਹੀਂ ਰੱਜਦਾ। ਆਥਣੇ ਜੇ ਆਲਣਿਆਂ 'ਚ ਮੁੜਦੇ ਪਰਿੰਦਿਆਂ ਨੂੰ ਵੇਖ ਕੇ ਦਿਲ ਲੱਗਦਾ, ਵੇਖ ਕੇ ਦਿਲ ਲੱਗਦਾ। Thank you so much ਜੀ, ਤੁਹਾਡੀ ਫਰਮਾਇਸ਼ ਤੇ ਇੱਕ ਵਾਰ ਇਹ ਸੁਣਾਉਣੀਆਂ ਪਈਆਂ ਗੱਲਾਂ ਬਾਤਾਂ, ਮਿਹਰਬਾਨੀ।